ਹਾਂਜੀ, ਆਹ ਵੇਖੋ ਜਿਹੜਾ ਸਭਰਾ ਕੁੱਟੀ ਵਾਲੇ ਥੱਲੇ ਟਰੈਕਟਰ ਚੱਲਣ ਡਏ ਆ ਜੀ, ਪੈਲੀ ਮਤਲਬ ਸਾਫ਼ ਕਰਨ ਦਾ, ਰੇਤਾ ਕੱਢਣ ਡਏ ਆ ਪੈਲੀਆਂ ਦੇ ਵਿੱਚ। ਆਹ ਵੇਖੋ ਜੀ, ਟਰੈਕਟਰ ਲੱਗੇ ਆ ਤੇ ਇੱਕ ਟਰੈਕਟਰ ਉਹ ਚੱਲਣ ਡਿਆ ਜੀ ਤੇ ਦੋ ਟਰੈਕਟਰ ਇੱਧਰੋਂ ਆ ਰਹੇ ਆ ਜੀ। ਨੌ ਦਸ ਟਰੈਕਟਰ ਇਹਨਾਂ ਦੇ ਰੋਜ਼ ਵੀਰਾਂ ਦੇ ਹੁੰਦੇ ਆ ਜੀ। ਇਹ ਵੀਰ ਗੁਰਪਾਲ ਸਿੰਘ ਦੀ ਇਹਨਾਂ ਬਾਂਹ ਫੜੀ ਆ ਤੇ ਟਰੈਕਟਰ ਵੀਰਾਂ ਦਿੱਤੇ ਆ। ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਗੁਰਪਾਲ ਸਿੰਘ ਜੀ।
ਤੇ ਇਹ ਜ਼ਮੀਨ ਆਪਣੀ ਆ ਜੀ?
ਹਾਂਜੀ।
ਤੇ ਕਿਸ ਤਰ੍ਹਾਂ ਮਤਲਬ ਇਹ ਟਰੈਕਟਰ ਕਿਸ ਤਰ੍ਹਾਂ ਲੱਗੇ ਆ, ਮਤਲਬ ਕਿਰਾਏ ਤੇ ਲਾਏ ਆ ਕਿ ਤੁਸੀਂ ਆਪਦੇ ਕੋਲੋਂ ਕਰਨ ਦੇ ਜੀ?
ਨਹੀਂ, ਆ ਭਰਾ ਨੇ ਲਾਏ ਆ ਟਰੈਕਟਰ, ਲਿਆਂਦੇ, ਤੇਲ ਅਸੀਂ ਪਾਉਂਦੇ ਆ।
ਅੱਛਾ, ਕਿੰਨੇ ਟਰੈਕਟਰ ਇਹਨਾਂ ਲਾਏ ਆ?
ਹਾਂਜੀ। ਇਹ ਗਿਆਰਾਂ ਟਰੈਕਟਰ ਲੱਗੇ।
ਅੱਛਾ, ਤੇਲ ਤੁਹਾਡਾ ਮੱਚਦਾ ਵਾ?
ਤੇ ਹਾਂਜੀ।
ਤੇ ਕੋਈ ਸਮਾਜ ਸੇਵੀ ਆਇਆ ਹੋਵੇ ਜਾਂ ਕਿਸੇ ਸੰਸਥਾ ਨੇ ਤੁਹਾਡੀ ਬਾਂਹ ਫੜੀ ਹੋਵੇ?
ਨਹੀਂ, ਅਜੇ ਤੱਕ ਨਹੀਂ, ਕੋਈ ਨਹੀਂ ਆਇਆ।
ਅੱਛਾ, ਤੇ ਸੰਸਥਾ ਤੇ ਬੜੀਆਂ ਇੱਥੇ ਆਉਣ ਦਈਆਂ ਵਾ, ਪਿੰਡ ਗੋਦ ਲਏ ਆ ਉਹਨਾਂ ਨੇ, ਤੇ ਪਰ ਤੁਹਾਡੇ ਮਤਲਬ ਇੱਥੇ ਲਾਗੇ ਬੰਨੇ ਤੇ ਕੋਈ ਲਿਆ ਵਾ ਕਿਸੇ ਨੇ ਪਿੰਡ ਗੋਦ?
ਹੂੰ। ਨਾ ਕੋਈ ਪਿੰਡ ਨਹੀਂ ਲਿਆ, ਨਾ ਕੋਈ ਬੀ ਵਾਲਾ, ਨਾ ਕੋਈ ਸਾਨੂੰ ਦੂਜਾ ਅਜੇ ਤੱਕ ਨਹੀਂ ਮਿਲਿਆ।
ਅੱਛਾ,
ਹੂੰ, ਨਾ ਕੋਈ ਤੇਲ ਵਾਲਾ। ਤੇਲ ਅਸੀਂ ਰੋਜ਼ ਦੋ ਸੌ ਤੇ ਵੀਹ ਲੀਟਰ ਦੇ ਨੇ ਟਰੈਕਟਰ 'ਚ ਪਾ ਕੇ ਤੋਰੀਦਾ ਸਾਰਿਆਂ 'ਚ।
ਅੱਛਾ।
ਅੱਜ ਥੋੜਾ ਜਿਹਾ ਕੰਮ ਚੱਲਿਆ, ਖੋਬਾ ਇੰਨਾ ਸੀ, ਚਾਰ ਟਰੈਕਟਰ ਕਿਰਾਇਆ ਨਾਲ ਲੀਆਂ ਹੀ ਖੜਦੇ ਸੀ।
ਅੱਛਾ।
ਦੋ ਟਰੈਕਟਰ ਟੋਚਨ ਪਾ ਪਾ ਕੇ ਜਿਹੜਾ ਇਹਨਾਂ ਨੂੰ ਬਾਹਰ ਕੱਢ ਕੇ ਤੇ ਫੇਰ ਉਧਰ ਅਸੀਂ ਬਾਹਰ ਸੁੱਟਦੇ।
ਅੱਛਾ ਜੀ।
ਹਾਂ, ਤੇ ਇਹ ਭਰਾ ਨੇ ਮਦਦ ਕੀਤੀ, ਇਹਨੇ ਟਰੈਕਟਰ ਲਿਆਂਦੇ ਆ।
ਅੱਛਾ।
ਇਹਨੇ ਸਾਰਾ ਕੁਝ ਕੀਤਾ ਜੀ।
ਅੱਛਾ ਜੀ।
ਹਾਂ, ਤੇਲ ਆਪਣਾ ਮੱਚਣ ਡਿਆ, ਅੱਠ ਦਿਨ ਹੋ ਗਏ ਲੱਗਿਆ ਨੂੰ।
ਤੇ ਕੋਈ ਸਰਕਾਰ ਵੱਲੋਂ ਮਦਦ?
ਨਹੀਂ, ਅਜੇ ਕੋਈ ਨਹੀਂ।
ਕੋਈ ਮਦਦ, ਕੋਈ ਕਾ ਖਾਦ, ਕੋਈ ਬੀਜ ਦੀ?
ਨਾ, ਕੋਈ ਨਹੀਂ ਦਿੱਤਾ। ਪਿੰਡ ਗਏ ਹਾਂ ਸਾਹੀਂ, ਉਧਰ ਜਾਈਦਾ, ਉਹ ਆਂਦੇ ਇੱਧਰ ਚੱਲ ਜਾਓ ਸਭਰਾਵੀਂ, ਜੇ ਸਭਰਾਵੀਂ ਜਾਈਦਾ ਤੇ ਉਧਰ ਵਾਲੇ ਆਂਦੇ ਉਧਰ ਚੱਲ ਜਾਓ।
ਕੋਈ ਤੇਲ ਦੀ?
ਵੀ ਪਿੰਡ ਖੜਿਆ ਸਰਪੰਚ ਕੋਲੇ, ਨੇ ਤੁਹਾਨੂੰ ਨਹੀਂ ਮਿਲਣਾ, ਫਾਰਮ ਪਾੜ ਕੇ ਤੇ ਮੈਂ ਉਹਦੇ ਕੋਲੇ ਸੁੱਟ ਆਇਆ, ਮੈਂ ਨਹੀਂ ਦੇਣਾ ਦਾ ਨਾ ਕੋਈ।
ਅੱਛਾ, ਪਿੰਡ ਤੁਹਾਡਾ ਸਭਰਾ ਵਾ ਤੇ ਇਹ ਜਿਹੜੀ ਜ਼ਮੀਨ ਆ ਇਹ ਕਿਹੜੇ ਜ਼ਿਲ੍ਹੇ 'ਚ ਪੈ ਜਾਂਦੀ ਆ?
ਇਹ ਫਤਿਹਗੜ੍ਹ ਸਭਰਾ ਹੀ ਪੈਂਦੀ ਹੈ,
ਇਸ ਫਤਿਹਗੜ੍ਹ, ਤੇ ਇਹਦਾ ਜ਼ਿਲ੍ਹਾ ਪੈ ਜਾਂਦਾ ਵਾ ਫਿਰੋਜ਼ਪੁਰ।
ਫਿਰੋਜ਼ਪੁਰ ਚ।
ਤੇ ਜਿਹੜੀ ਮਤਲਬ ਪਿੰਡ ਤੁਹਾਡਾ ਹੈਗਾ ਵਾ ਸਭਰਾ, ਉਹ ਉਹ ਆਪਣਾ ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ?
ਵੱਡੇ, ਉਹ ਤਰਨਤਾਰਨ ਜ਼ਿਲ੍ਹੇ ਚ।
ਅੱਛਾ, ਇਸ ਚੱਕਰ ਕਰਕੇ ਤੁਹਾਨੂੰ ਮਤਲਬ ਵੀ।
ਆਹੋ, ਆਧਾਰ ਕਾਰਡ ਤੁਹਾਡੇ ਉਧਰ ਦੇ ਆ, ਉਧਰੋਂ ਮਿਲਣਾ, ਜੇ ਉਧਰ ਜਾਈਦਾ ਉਧਰ ਇੱਧਰੋਂ ਮਿਲਣਾ, ਸਾਨੂੰ ਇਸ ਤਰ੍ਹਾਂ ਹੀ ਕੱਢ ਦਿੰਦੇ।
ਠੀਕ ਹੈ ਵੀਰ ਜੀ।
ਹਾਂ।
ਹੋਰ ਸਮਾਜ ਸੇਵੀ ਵੀਰਾਂ ਨੂੰ ਅਪੀਲ?
ਅਪੀਲ ਇਹ ਆ ਵੀ ਜੇ ਸਾਡੀ ਕੋਈ ਬਾਂਹ ਫੜੇ, ਇੰਨਾ ਤੇਲ ਮਚਾ ਲਿਆ, ਸਾਨੂੰ ਅੱਠ ਦਿਨ ਹੋ ਗਏ ਲੱਗਿਆਂ ਨੂੰ। ਦੋ ਸੌ ਵੀਹ ਲੀਟਰ ਦੇ ਨੇ ਪਾ ਕੇ ਤੇਲ ਤੇ ਫੇਰ ਤੁਰਦੇ।
ਅੱਛਾ ਜੀ। ਤੇ ਇਹਨਾਂ ਵੀਰਾਂ ਦਾ ਮਤਲਬ ਧੰਨਵਾਦ ਤੁਸੀਂ ਕਰਨਾ ਚਾਹ?
ਧੰਨਵਾਦ ਇਸ ਵੀਰ ਦਾ, ਇਹਨੇ ਭਾਊ ਬਾਂਹ ਫੜੀ ਆ, ਸੰਦ ਇਹਦੇ ਆ ਸਾਰੇ ਤੇ ਇਹ ਹੀ ਕੰਮ ਕਰਨ ਡਿਆ ਸਾਰਾ ਭਰਾ ਨਾਲ।
ਅੱਛਾ ਜੀ। ਠੀਕ ਹੈ ਵੀਰ ਜੀ, ਠੀਕ।
ਹਾਂਜੀ।